ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੱਲ੍ਹ ਅਸੀਂ ਮੇਲੇ ਗਏ ਸੀਗੇ ਤੇ ਉੱਥੋਂ ਆ ਗੇਮ ਲੈ ਕੇ ਆਏ, ਬੜਾ ਮਜ਼ਾ ਆਉਂਦਿਆ ਇਹਨੂੰ ਖੇਡਣ ਦਾ। ਤੇ ਮੈਂ ਤੇ ਅੰਸ਼ ਨੇ ਗੇਮ ਖੇਡਣ ਬਾਰੇ ਸੋਚਿਆ ਕਿ ਆਪਾਂ ਨਾ ਕੰਪਲੀਟ ਕਰਦੇ ਹਾਂ ਕਿੰਨੇ ਟਾਈਮ 'ਚ, ਕਿੰਨੀ ਛੇਤੀ ਆਪਾਂ ਕੰਪਲੀਟ ਕਰਦੇ ਹਾਂ ਇਹਨਾਂ ਨੂੰ, ਬੋਲਸ ਵਗੈਰਾ ਨੂੰ ਵਿੱਚ ਪਾਉਂਦੇ ਹਾਂ। ਪਹਿਲਾਂ ਮੈਂ ਖੇਲੀ ਤੇ ਹੁਣ ਅੰਸ਼ ਦੀ ਵਾਰੀ ਆ, ਅੰਸ਼ ਖੇਡਦਾ ਪਿਆ ਵਾ। ਬਹੁਤ ਛੇਤੀ ਪੈ ਜਾਂਦੀਆਂ ਵੈਸੇ ਤਾਂ, ਛੇਤੀ ਜਦੋਂ ਬੱਚਿਆਂ ਦੇ ਹਿਸਾਬ ਨਾਲ ਰੱਖਿਆ ਨਾ, ਜ਼ਿਆਦਾ ਡਿਫੀਕਲਟ ਨਹੀਂ ਹੈਗੀ ਸੀਗੀ ਗੇਮ। ਤੇ ਬੜਾ ਮਜ਼ਾ ਆਉਂਦਿਆ ਸੀ ਵੈਸੇ ਖੇਡਣ ਦਾ। ਤੇ ਅੰਸ਼ ਹਿੰਮਤ ਵੀ ਲੱਗਾ ਹੋਇਆ ਸੀ ਖੇਡਣ। ਇਸ ਗੇਮ ਤੋਂ ਇਲਾਵਾ ਅੰਸ਼ ਨੇ ਹੋਰ ਵੀ ਬਹੁਤ ਕੁਝ ਲਿਆ ਸੀ। ਉਹ ਫਲੇਅਰ ਗਨ ਨਹੀਂ ਹੁੰਦੀ ਹੈ ਬਬਲਸ ਵਾਲੀ, ਉਹ ਬਹੁਤ ਕੱਲ੍ਹ ਅਸੀਂ ਖੇਡੇ, ਪਰ ਉਹਦਾ ਪਾਣੀ ਜਾਂਦਾ ਉਹ ਖਤਮ ਕਰ ਦਿੱਤਾ ਸੀ ਅਸੀਂ। ਉੱਧਰੋਂ ਹਿੰਮਤ ਵੀ ਬਹੁਤ ਜ਼ਿਆਦਾ ਹੱਥ ਜਿਹੇ ਮਾਰੀ ਜਾ ਰਿਹਾ ਸੀ ਕਿ ਮੈਨੂੰ ਗੇਮ ਦੇ ਦਿਓ, ਮੈਂ ਖੇਡਣੀ ਆ। ਇਹਨੂੰ ਵੀ ਕਿੰਨਾ ਟਾਈਮ ਦਿੰਦੇ ਰਹੇ ਤੇ ਬਸ ਸੁੱਟ ਲਈ, ਚੱਕ ਲਈ, ਸੁੱਟ ਲਈ, ਬਸ ਇੱਦਾਂ ਹੀ ਰਿਹਾ। ਤੇ ਉਸ ਤੋਂ ਬਾਅਦ ਫਿਰ ਹਿੰਮਤ ਮੈਂ ਲੈ ਕੇ ਨਵਾਉਣ ਚਲੀ ਗਈ ਸੀ। ਇਹਨਾਂ ਨੇ ਅਸੀਂ ਨਹਾ ਕੇ ਜਾਣਾ ਸੀ ਤਾਏ ਘਰ, ਤੇ ਅਸੀਂ ਹੋਣਾ ਸੀ ਰੈਡੀ। ਫਿਰ ਮੈਂ ਵੀ ਰੈਡੀ ਹੋ ਗਈ ਸੀ, ਹਿੰਮਤ ਵੀ ਰੈਡੀ ਹੋ ਗਈ ਸੀ। ਫਿਰ ਮੈਂ, ਮੰਮਾ ਤੇ ਹਿੰਮਤ ਅਸੀਂ ਗਏ ਸੀ ਤਾਏ ਹੋਣਾ ਘਰ। ਤੇ ਹਿੰਮਤ ਵੀ ਰੈਡੀ ਹੋ ਗਿਆ, ਦੋਨੋਂ ਵੀ ਜਾਂਦੇ ਅੱਗੇ ਅੱਗੇ ਭੱਜੇ ਭੱਜੇ, ਮੇਰਾ ਵੀ ਨਹੀਂ ਵੇਟ ਕਰ ਰਹੇ। ਮੈਨੂੰ ਕਹਿੰਦੇ ਬੂਹਾ ਮਾਰ, ਮੈਂ ਕਿਹਾ ਮੈਂ ਵੀ ਨਹੀਂ ਮਾਰਦੀ, ਤੁਸੀਂ ਰੁਕਦੇ ਨਹੀਂ ਪਏ ਦੋਨੋਂ। ਤੇ ਉਸ ਤੋਂ ਬਾਅਦ ਅਸੀਂ ਘਰ ਆ ਗਏ ਸੀਗੇ ਤੇ ਹਿੰਮਤ ਨਾਲ ਮੈਂ ਕੀਤੀ ਮਸਤੀ ਥੋੜ੍ਹੀ ਜਿਹੀ। ਨੀਂਦ ਆ ਰਹੀ ਸੀ ਉਹਨੂੰ ਤੇ ਮੈਂ ਪਰ ਸੌਣ ਨਹੀਂ ਦਿੰਦੀ, ਮੈਂ ਥੋੜ੍ਹਾ ਟਾਈਮ ਰੁਕ ਹੀ ਜਾਵੇ ਤੇ ਫੇਰ ਹੀ ਸੌਵੇਂ, ਕਿ ਚੱਲ ਮੈਂ ਵੀ ਨਾਲ ਸੌਂ ਜਾਂਦੀ ਇਹਦੇ ਨਾਲ ਹੀ। ਤੇ ਬਾਹਰ ਬਹੁਤ ਬੱਦਲ ਵਗੈਰਾ ਆ ਗਏ ਸੀਗੇ ਤੇ ਹਨੇਰੀ ਬਹੁਤ ਆ ਗਈ ਸੀ ਤੇ ਮੀਂਹ ਪੈਣ ਲੱਗ ਪਿਆ ਸੀਗਾ। ਜਦੋਂ ਅਸੀਂ ਬਾਹਰ ਆਣ ਕੇ ਦੇਖਿਆ, ਹਿੰਮਤ ਵੀ ਪੂਰਾ ਖੁਸ਼ ਹੋ ਰਿਹਾ ਸੀਗਾ ਬਾਰਿਸ਼ ਨੂੰ ਦੇਖ ਕੇ। ਵਾਹਵਾ ਹਨੇਰੀ ਸੀ ਤੇ ਮੀਂਹ ਬਹੁਤ ਪੈਣ ਡਿਆ ਸੀਗਾ। ਸਵੇਰ ਦਾ ਹੀ ਟਾਈਮ ਸੀਗਾ ਵੈਸੇ ਤਾਂ। ਸਵੇਰੇ ਸਵੇਰੇ ਪੈ ਜਾਂਦਾ, ਫਿਰ ਠੰਡਾ ਜਿਹਾ ਹੋ ਜਾਂਦਾ, ਪਰ ਥੋੜ੍ਹਾ ਕੁ ਟਾਈਮ ਹੀ ਠੰਡਾ ਹੁੰਦਾ ਵਾ। ਉਸ ਤੋਂ ਬਾਅਦ ਫਿਰ ਐਂ ਗੁੰਮ ਜਿਹਾ ਹੋ ਜਾਂਦਾ ਤੇ ਗਰਮੀ ਲੱਗਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਬਾਰਿਸ਼ ਹਟ ਗਈ, ਉਦੋਂ ਅਸੀਂ ਬਾਹਰ ਨਿਕਲੇ, ਮੈਂ ਤੇ ਹਿੰਮਤ। ਤੇ ਅਸੀਂ ਬਾਹਰ, ਮੈਂ ਇਹਨੂੰ ਹਿੰਮਤ ਨੂੰ ਲੈ ਕੇ ਗਈ। ਹਿੰਮਤ ਬੜਾ ਹੀ ਖੁਸ਼ ਹੋਣ ਡਿਆ ਸੀ ਐ ਠੰਡਾ ਠੰਡਾ ਮੌਸਮ ਦੇਖ ਕੇ। ਤੇ ਉਸ ਤੋਂ ਬਾਅਦ ਅਸੀਂ ਘਰ ਤੋਂ ਬਾਹਰ ਗਏ ਸੀਗੇ। ਬਾਹਰ ਦਾ ਮੌਸਮ ਬਹੁਤ ਜ਼ਿਆਦਾ ਵਧੀਆ ਸੀ, ਕਿਉਂਕਿ ਬਾਹਰ ਝੋਨਾ ਵਗੈਰਾ ਲੱਗਾ, ਪਾਣੀ ਲੱਗਾ ਹੋਇਆ ਸੀਗਾ ਤੇ ਗਲੀ 'ਚ ਵੀ ਕਿੰਨਾ ਹੀ ਪਾਣੀ ਰੁਕ ਗਿਆ ਸੀਗਾ। ਵਾਹਵਾ ਮੀਂਹ ਪੈ ਗਿਆ ਸੀਗਾ, 2 ਕੁ ਘੰਟੇ ਪੈਂਦਾ ਰਿਹਾ ਤੇ ਵਾਹਵਾ ਪੈ ਗਿਆ, ਕਿੰਨਾ ਹੀ ਚਿੱਕੜ ਜਿਹਾ ਵੱਜ ਗਿਆ।
ਇਹ ਬਾਰਿਸ਼ ਨਾਲ ਚੱਲ ਇਹ ਹੋ ਜਾਂਦਾ, ਠੰਡਾ ਤਾਂ ਹੋ ਜਾਂਦਾ ਪਰ ਚਿੱਕੜ ਜਿਹਾ ਬੜਾ ਵੱਜ ਜਾਂਦਾ, ਉਹ ਚੀਜ਼ ਜਿਹੀ ਨਹੀਂ ਚੰਗੀ ਲੱਗਦੀ। ਫਿਰ ਹਿੰਮਤ ਨੂੰ ਮੈਂ ਘਰ ਲੈ ਆਈ ਸੀ, ਫਿਰ ਹਿੰਮਤ ਨੂੰ ਝੂਟੇ ਦਿੱਤੇ, ਬੜਾ ਖੁਸ਼ ਹੋਣ ਡਿਆ ਸੀ, ਮੌਸਮ ਵਧੀਆ ਹੋ ਗਿਆ ਸੀਗਾ। ਗਰਮੀ ਵਿੱਚ ਫਿਰ ਬੱਚੇ ਨੂੰ ਬਾਹਰ ਲਿਆਇਆ ਵੀ ਨਹੀਂ ਜਾਂਦਾ ਤਾਂ ਨਾ ਹੀ ਝੂਟੇ ਵਗੈਰਾ ਦਿੱਤੇ ਜਾਂਦੇ ਆ। ਫਿਰ ਅੱਜ ਮੌਸਮ ਵਧੀਆ ਸੀ ਤੇ ਮੈਂ ਸੋਚਿਆ ਚੱਲ ਪੀਂਘ।